ਦਾਖਲ ਕਰ ਲਿਆ ਜੀ। ਦਾਖਲ ਕਰਕੇ ਇਹਨਾਂ ਨੇ ਰਿਪੋਰਟਾਂ ਸ਼ੁਰੂ ਕਰਤੀਆਂ। ਤੀਜੇ ਕੁ ਦਿਨ ਇਹ ਕਹਿੰਦੇ ਜੀ ਬਲੱਡ ਕੈਂਸਰ ਹੈ ਬੱਚੇ ਨੂੰ। ਇਹਨਾਂ ਨੇ ਇਲਾਜ ਸ਼ੁਰੂ ਕਰਤਾ ਜੀ। ਇਲਾਜ ਸ਼ੁਰੂ ਕਰਿਆ ਜਦੋਂ, ਤੇ ਇਲਾਜ ਸ਼ੁਰੂ ਕਰਦੇ ਦੌਰਾਨ ਇਹਨਾਂ ਨੇ 25 28 ਦਿਨਾਂ ਦੇ ਵਿੱਚ ਲਗਭਗ 5 ਲੱਖ ਦਾ ਕਾਰਡ ਇਹਨਾਂ ਨੇ ਸਾਫ਼ ਕਰਤਾ। ਬੱਚਾ ਸਾਡਾ ਅੰਮ੍ਰਿਤਧਾਰੀ ਸੀ। ਇਹਨਾਂ ਨੇ ਕੀਮੋ ਲਾ ਕੇ, ਹਾਰਡ ਕੀਮੋ ਲਾ ਕੇ, ਕਹਿ ਕੇ ਸਾਨੂੰ ਵੀ ਹੁਣ ਹਾਰਡ ਕੀਮੋ ਲੱਗੂ, ਉਹਦੇ ਨਾਲ ਇਹਨੇ ਕੇਸ ਝਾੜ ਤੇ ਸਾਡੇ ਕੇਸਾਂ ਦੀ ਬੇਅਦਬੀ ਕਰੀ।
ਬਲੱਡ ਟੈਸਟ ਤੇ ਆ ਸਾਰੇ ਟੈਸਟ ਕਰਦੀਆਂ ਲੈਬਸ ਹੈ, ਹਨਾ, ਉਹਨਾਂ 'ਚ ਡਿਕਲੇਅਰ ਹੋਇਆ ਹੋਇਆ ਕੈਂਸਰ।
PGI ਨੂੰ ਰਿਪੋਰਟ ਦਿਖਾਈ ਸੀ ਅਸੀਂ। ਉਹ ਕਹਿੰਦਾ ਕਿਹੜੇ ਡਾਕਟਰ ਨੇ ਇਲਾਜ ਕਰਿਆ? ਮੈਂ ਕਿਹਾ ਯਾਰ ਡਾਕਟਰ ਨੇ ਸਾਰਾ ਕੁਝ ਦਿਖਾਇਆ ਇਹਨੂੰ ਵੀ ਆਹ ਦੇਖੋ। ਉਹ ਕਹਿੰਦਾ ਇਹਦਾ ਟ੍ਰੀਟਮੈਂਟ ਹੀ ਨਹੀਂ ਹੈਗਾ। ਤੀਜੇ ਦਿਨ ਅਸੀਂ PGI ਵਗ ਗਏ। PGI ਨੂੰ ਦੇਖ ਕੇ ਉਹਨਾਂ ਨੇ ਜੀ ਕਹਿੰਦੇ ਇਹਨਾਂ ਦੀਆਂ ਵੀ ਰਿਪੋਰਟਾਂ ਸਾਰੀਆਂ ਦੇਖੀਆਂ ਉਹਨਾਂ ਨੇ, ਇਹਨਾਂ ਵਾਲੀਆਂ ਤੇ ਬੱਚੇ ਨੂੰ ਪੁੱਛਿਆ ਵੀ ਤੈਨੂੰ ਕੀ ਤਕਲੀਫ ਹੋਈ ਪਹਿਲਾਂ, ਦਰਦ ਹੁੰਦਾ ਕਿਤੇ ਜਾਂ ਕੋਈ ਬੁਖਾਰ ਜਾਂ ਕੁਛ ਨਹੀਂ ਹੋਇਆ ਸੀ ਬੱਚੇ ਨੂੰ, ਬੁਖਾਰ ਨਹੀਂ, ਕੁਛ ਨਹੀਂ ਸੀਗਾ, ਕੱਲੇ ਸੈੱਲ ਘਟੇ ਸੀ, ਹੋਰ ਕੋਈ ਤਕਲੀਫ ਨਹੀਂ ਸੀ ਉਹਨੂੰ, ਤੰਦਰੁਸਤ ਜਿਵੇਂ ਆਪਾਂ ਆਂਗੇ ਕੰਮ ਕਰਦਾ ਸੀ।
ਜੀ।
ਉਹ ਕਹਿੰਦਾ ਜੀ ਮੈਨੂੰ ਤਾਂ ਐਂ ਸੀਗਾ ਬਸ ਸੈੱਲ ਘਟ ਗਏ। ਉਹ ਕਹਿੰਦੇ ਫਿਰ ਲੱਛਣ ਤਾਂ ਯਾਰ ਹੈ ਹੀ ਨਹੀਂ।
ਤਾਂ ਉਹਨਾਂ ਵੱਲੋਂ ਕਿਹਾ ਕਿ PGI ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਕਿ ਜੋ PGI ਦੇ ਵਿੱਚ reports ਹੋਈਆਂ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹਨੂੰ ਕੈਂਸਰ ਹੈ ਹੀ ਨਹੀਂ ਸੀ।
PGI 'ਚ ਇਹ ਸਾਡੇ ਤੋਂ ਬਾਅਦ 'ਚੋਂ ਗਏ ਆ ਜੀ, ਜਦੋਂ ਅਸੀਂ ਠੀਕ ਕਰਤਾ ਸੀ। ਤਾਂ ਜਦੋਂ ਪੇਸ਼ੈਂਟ ਠੀਕ ਹੈਗਾ ਉਦੋਂ ਤਾਂ ਰਿਪੋਰਟਾਂ ਨਾਰਮਲ ਆਉਣਗੀਆਂ,
ਇਹ ਕਹਿੰਦਾ ਵੀ ਤੁਸੀਂ ਉਹ ਲੁੱਟਾ ਛੱਡੋ, ਤਾਂ ਬਾਅਦ ਪੈਸਿਆਂ ਦੀ ਬਾਤ ਘੱਟ ਤਾਂ ਛੱਡੋ, ਜੇ ਤੁਸੀਂ ਬੱਚੇ ਨੂੰ ਬਚਾਉਣਾ 20-22 ਲੱਖ ਦਾ ਇੰਤਜ਼ਾਮ ਕਰੋ ਹੋਰ।
ਕਿਉਂਕਿ ਇਹਨਾਂ ਨੂੰ ਨਹੀਂ ਸਮਝ ਹੈਗੀ ਚੀਜ਼ਾਂ ਦੀ। ਉਹ ਤਾਂ ਜਿਹੜੇ ਡਾਕਟਰਸ ਹੈ ਉਹਨਾਂ ਨੂੰ ਸਮਝ ਹੈ।
ਬਠਿੰਡਾ ਦੇ punjab cancer care ਹਸਪੀਟਲ ਦੇ ਸਾਹਮਣੇ ਧਰਨਾ ਲੱਗਿਆ ਹੋਇਆ। ਧਰਨਾ ਕਿਸਾਨ ਜਥੇਬੰਦੀ ਵੱਲੋਂ ਲਗਾਇਆ ਗਿਆ ਹੈ ਤੇ ਨਾਲ ਹੀ ਨਾਲ ਜਿਹੜੇ ਡਾਕਟਰ ਅਨੁਜ ਬੰਸਲ ਨੇ ਉਹਨਾਂ ਦੇ ਉੱਪਰ ਆਰੋਪ ਲਗਾਏ ਜਾ ਰਹੇ ਆ ਕਿ ਇੱਕ ਪੇਸ਼ੈਂਟ ਹੈ ਜਿਹਦਾ ਕੈਂਸਰ ਨਾ ਹੋਣ ਤੇ ਕੈਂਸਰ ਵਾਲਾ ਇਲਾਜ ਆ ਉਹਨਾਂ ਵੱਲੋਂ ਕੀਤਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਆਖਿਰ ਹੈ ਕਿ ਦੋਨਾਂ ਪੱਖਾਂ ਨੂੰ ਲੈ ਕੇ ਗੱਲਬਾਤ ਤੁਹਾਡੇ ਸਾਹਮਣੇ ਰੱਖਾਂਗੇ, ਦੋਵਾਂ ਪੱਖਾਂ ਦੇ ਵਿੱਚ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਪਤਾ ਕਰਾਂਗੇ ਆਖਿਰ ਇਹ ਮਸਲਾ ਹੈ ਕੀ। ਆਓ ਕਰਦੇ ਹਾਂ ਗੱਲਬਾਤ। ਜਿਸ ਬੱਚੇ ਨੂੰ ਕੈਂਸਰ ਦੀ ਜਿਹੜੀ ਦਵਾਈ ਦਿੱਤੀ ਗਈ ਆ, ਉਹਨਾਂ ਦੇ ਫਾਦਰ ਸਾਹਿਬ ਸਤਿੰਦਰਪਾਲ ਸਿੰਘ ਸਾਡੇ ਨਾਲ ਨੇ। ਬਾਈ ਜੀ, ਤੁਹਾਡੇ ਬੇਟੇ ਦਾ ਜਿਹੜਾ ਟ੍ਰੀਟਮੈਂਟ ਕੈਂਸਰ ਦਾ ਕੀਤਾ ਗਿਆ, ਕੀ ਕਹਿੰਦੇ ਉਹਦਾ ਕੀ ਆ ਪੂਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਿੰਦਰਪਾਲ ਸਿੰਘ, ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ। ਮੇਰਾ ਬੱਚਾ ਭੂਸ਼ਣ ਸਿੰਘ, ਜੋ ਕਿ ਲਗਭਗ 18 ਸਾਲ ਦੀ ਉਮਰ ਹੈ ਉਹਦੀ, 6 ਮਹੀਨੇ ਪਹਿਲਾਂ ਉਹਦੇ ਸੈੱਲ ਘਟ ਗਏ। ਸੈੱਲ ਘਟ ਗਏ ਤਾਂ ਅਸੀਂ ਪਿੰਡ ਦਵਾਈ ਬੂਟੀ ਦਵਾ ਕੀਤੀ ਉਹਦੀ 2 ਦਿਨ। 2 ਦਿਨਾਂ ਬਾਅਦ ਅਸੀਂ ਇਸ ਡਾਕਟਰ ਕੋਲੇ ਲਿਆਂਦਾ। ਇਹਨੇ ਦੇਖ ਕੇ ਕਹਿੰਦਾ ਵੀ ਦਾਖਲ ਕਰਨਾ ਪਊਗਾ। ਅਸੀਂ ਕਿਹਾ ਯਾਰ ਦਾਖਲ ਕਰ ਲਓ। ਦਾਖਲ ਕਰ ਲਿਆ ਜੀ। ਦਾਖਲ ਕਰਕੇ ਇਹਨਾਂ ਨੇ ਰਿਪੋਰਟਾਂ ਸ਼ੁਰੂ ਕਰਤੀਆਂ। ਤੀਜੇ ਕੁ ਦਿਨ ਇਹ ਕਹਿੰਦੇ ਜੀ ਬਲੱਡ ਕੈਂਸਰ ਹੈ ਬੱਚੇ ਨੂੰ।
ਅੱਛਾ, ਬਲੱਡ ਕੈਂਸਰ ਸ਼ੋਅ ਕੀਤਾ ਸੀਗਾ।
ਹਾਂ ਜੀ, ਬਲੱਡ ਕੈਂਸਰ ਜਦੋਂ ਉਹਨਾਂ ਨੇ ਕਿਹਾ ਤਾਂ ਸਾਡਾ ਦਿਮਾਗ ਹੱਲ ਗਿਆ ਜੀ।
ਘਬਰਾ ਗਏ ਅਸੀਂ, ਜ਼ਮੀਨ ਸਾਡੇ ਪੈਰਾਂ ਥੱਲੋਂ ਖਿਸਕ ਗਈ, ਅਸੀਂ ਕੌਲੇ ਨਾਲ ਲੱਗ ਲੱਗ ਰੋਏ। ਫਿਰ ਅਸੀਂ ਰਿਸ਼ਤੇਦਾਰਾਂ ਨੂੰ ਫੋਨ ਕੀਤੇ, ਰਿਸ਼ਤੇਦਾਰ ਆ ਗਏ ਤੇ ਜਦੋਂ ਡਾਕਟਰ ਸਾਹਿਬ ਨੂੰ ਜਾ ਕੇ ਅਸੀਂ ਗੱਲ ਕੀਤੀ ਵੀ ਦੱਸੋ ਜੀ ਕਿਵੇਂ ਕੀ ਇਹਦਾ ਇਲਾਜ ਕਿਵੇਂ ਆਪਾਂ ਕਰਦੇ ਹਾਂ, ਸਾਰੇ ਹੀ ਕਰਦੇ ਹਾਂ। ਕਹਿੰਦੇ ਵੀ ਘਬਰਾਉਣ ਵਾਲੀ ਗੱਲ ਨਹੀਂ, ਮਾਮੂਲੀ ਗੱਲ ਹੈ, ਕੈਂਸਰ ਦਾ ਇੱਕ ਨਾਂ ਹੀ ਹੈ ਇਹ ਤੇ ਛੋਟੀ ਸਟੇਜ ਹੀ ਹੈ, 100% ਇਹ ਠੀਕ ਹੋਊ। ਅਸੀਂ ਆਖਿਆ ਜੀ ਫਿਰ ਖਰਚਾ ਖੁਰਚਾ ਕੁਛ? ਕਹਿੰਦਾ ਖਰਚਾ ਤੁਹਾਡਾ ਕੁਛ ਨਹੀਂ ਹੁੰਦਾ, ਤੁਹਾਡਾ ਕਾਰਡ ਹੈ ਆਯੁਸ਼ਮਾਨ ਭਾਰਤ, ਕਾਰਡ ਦੇ ਵਿੱਚ ਤੁਹਾਡਾ ਇਲਾਜ ਹੋ ਜੂ, ਤੁਹਾਡਾ ਟੈਸਟਾਂ ਦੇ ਪੈਸੇ ਲੱਗਣਗੇ ਥੋੜੇ ਬਹੁਤੇ ਬਾਹਰੋਂ, ਜਿਹੜੇ ਬਾਹਰੋਂ ਕਰਾਵਾਂਗੇ। ਤੇ ਅਸੀਂ ਆਖਿਆ ਕੋਈ ਗੱਲ ਨਹੀਂ, ਬਾਹਰੋਂ ਦਾ ਅਸੀਂ ਕਰਾ ਲਾਂਗੇ ਵੀ 50,000 ਲੱਗੂ ਜੀ, ਇਲਾਜ ਸ਼ੁਰੂ ਕਰੋ। ਇਹਨਾਂ ਨੇ ਇਲਾਜ ਸ਼ੁਰੂ ਕਰਤਾ ਜੀ। ਇਲਾਜ ਸ਼ੁਰੂ ਕਰਿਆ ਜਦੋਂ, ਤੇ ਇਲਾਜ ਸ਼ੁਰੂ ਕਰਦੇ ਦੌਰਾਨ ਇਹਨਾਂ ਨੇ 25-28 ਦਿਨਾਂ ਦੇ ਵਿੱਚ ਲਗਭਗ 5000 ਦਾ ਕਾਰਡ ਸਾਫ਼ ਕਰਤਾ।
5 ਲੱਖ ਦਾ?
5 ਲੱਖ।
5 ਲੱਖ ਦਾ ਕਾਰਡ ਆ ਜਿਹੜਾ ਉਹ ਪੈਸੇ ਕਢਾ ਤੇ।
ਹਾਂ ਜੀ, 5 ਲੱਖ ਦਾ ਕਾਰਡ ਇਹਨਾਂ ਨੇ ਸਾਫ਼ ਕਰਤਾ, 30-35 ਹਜ਼ਾਰ ਛੱਡਿਆ ਇਹਨਾਂ ਨੇ। ਫਿਰ ਇਹ ਕਹਿੰਦੇ ਤੇ ਅਪਰੂਵਲ ਨਹੀਂ ਪੈਂਦੀ ਹੈਗੀ, ਪੈਸੇ ਘੱਟ ਨੇ ਨਾ ਕੈਸ਼ ਹੋਊਗਾ। ਫਿਰ ਅਸੀਂ ਕੈਸ਼ ਇਹਨਾਂ ਨੂੰ 40,000 ਰੁਪਏ ਨੇ ਕਿਹਾ, 40,000 ਭਰਿਆ ਜੀ।
ਨਹੀਂ, ਬਾਕੀ ਟੋਟਲ ਖਰਚਾ ਤੁਹਾਡਾ ਕਿੰਨਾ ਹੋ ਗਿਆ ਹੁਣ ਇਸ ਤੇ?
ਸਾਡਾ ਹੀ ਲਗਭਗ 11.5 ਲੱਖ ਰੁਪਏ ਖਰਚਾ ਹੋ ਗਿਆ।
11.5 ਲੱਖ ਰੁਪਇਆ। ਜਦੋਂ ਤੁਸੀਂ PGI ਗਏ ਹੋ, PGI ਤੁਹਾਨੂੰ ਜਾਣ ਦੀ ਸਲਾਹ ਕਿਹਨੇ ਦਿੱਤੀ ਵੀ ਕਿਉਂ ਗਏ ਹੋ PGI?
PGI ਮੈਂ ਇੱਕ ਆਰਐਮਪੀ ਡਾਕਟਰ ਹਾਂ ਜੀ, ਪਿੰਡ 'ਚ ਡਾਕਟਰੀ ਦਾ ਕੰਮ ਕਰਦਾ।
ਠੀਕ ਹੈ।
ਮੇਰੀ ਡਾਕਟਰ ਦੀ ਟੀਮ ਸੀ ਜਿਹੜੀ ਸਾਡੇ ਜ਼ਿਲ੍ਹਾ ਮਾਨਸਾ ਦੇ ਪ੍ਰਧਾਨ, ਉਹ ਇਹਨਾਂ ਨੂੰ ਮਿਲਣ ਆਏ। ਇਹਨਾਂ ਨੇ ਸਾਡਾ ਗਲ ਵੱਢਿਆ, 300 ਯੂਨਿਟ ਇਹਨਾਂ ਨੇ ਖੂਨ ਦੀ ਲੈ ਲਈ ਸਾਤੋਂ।
ਅੱਛਾ, 300 ਯੂਨਿਟ ਬਲੱਡ ਆ ਜਿਹੜਾ ਬੱਚੇ ਨੂੰ ਲਾਇਆ ਗਿਆ ਇਹਨਾਂ ਦੇ ਵੱਲੋਂ?
ਲਾਇਆ ਨਹੀਂ ਜੀ।
ਅੱਛਾ, ਲਾਇਆ ਨਹੀਂ।
ਇਹ ਕਹਿੰਦੇ ਸੈੱਲ ਬਣਾ ਕੇ ਲਾਉਣੇ ਸੀ ਉਹਦੇ, ਪਤਾ ਨਹੀਂ ਬਣਾਉਂਦੇ ਸੀ ਕਾਹਦੇ ਬਣਾਉਂਦੇ ਕਾਹਦੇ ਨਾਲ, ਸੈੱਲ ਲਾਈ ਗਏ ਨੇ, ਲਾਈ ਗਏ ਨੇ।
ਅੱਛਾ ਬਾਈ ਜੀ, ਇੱਕ ਗੱਲ ਹੋਰ ਆ ਕਿ ਜਿਹੜੀ ਬਲੱਡ ਕੈਂਸਰ ਦੀ ਜਿਹੜੀ ਦਵਾਈ ਆ, ਦਵਾਈ ਤਾਂ ਬੱਚੇ ਨੂੰ ਦਿੱਤੀ ਗਈ ਹੋਣੀ ਆ, ਤੇ ਉਹਦੇ ਜਿਹੜੇ ਸਾਈਡ ਇਫੈਕਟ ਆ ਉਹ ਕਿਸ ਤਰ੍ਹਾਂ ਦੇ ਹੋਣਗੇ, ਕੀ ਹੋਊਗਾ ਬੱਚੇ ਦਾ, ਅਗਲੀ ਲਾਈਫ ਕਿੱਦਾਂ ਦੀ ਹੋਊ?
ਬੱਚਾ ਸਾਡਾ ਅੰਮ੍ਰਿਤਧਾਰੀ ਸੀ ਜੀ। ਇਹਨਾਂ ਨੇ ਕੀਮੋ ਲਾ ਕੇ, ਹਾਰਡ ਕੀਮੋ ਲਾ ਕੇ ਕਹਿ ਕੇ ਸਾਨੂੰ ਵੀ ਹੁਣ ਹਾਰਡ ਕੀਮੋ ਲੱਗੂ, ਉਹਦੇ ਨਾਲ ਇਹਨੇ ਕੇਸ ਝਾੜ ਤੇ ਸਾਡੇ ਕੇਸਾਂ ਦੀ ਬੇਅਦਬੀ ਕਰੀ।
ਅੱਛਾ, ਕੀਮੋ ਲੱਗਦੀ ਰਹੀ ਆ ਬੱਚੇ ਨੂੰ। ਤੇ ਕੀਮੋ ਦੇ ਜਿਹੜੇ ਸਾਈਡ ਇਫੈਕਟ ਆ, ਤੁਹਾਨੂੰ, ਤੁਸੀਂ ਆਰਐਮਪੀ ਹੋ, ਤੁਹਾਨੂੰ ਪਤਾ ਹੀ ਹੋਣਾ ਵੀ ਕੀਮੋ ਦੇ ਸਾਈਡ ਇਫੈਕਟ ਕੀ ਹੁੰਦੇ ਆ।
ਕੀਮੋ ਦਾ ਸਾਈਡ ਇਫੈਕਟ ਤਾਂ ਤੁਹਾਨੂੰ ਪਤਾ ਹੀ ਹੈ, ਵਾਲ ਝੜ ਗਏ ਜੀ ਬੱਚੇ ਦੇ, ਬੱਚੇ ਦਾ ਮਾਸ ਸੀ ਉੱਪਰਲਾ ਸਾਰਾ ਮਾਸ ਆਲੂ ਵਾਂਗੂ ਲਹਿ ਗਿਆ ਥੋੜਾ ਥੋੜਾ ਕਰਕੇ। ਤੇ ਆਉਣ ਵਾਲੇ ਸਮੇਂ 'ਚ ਪੂਰੀ ਜ਼ਿੰਦਗੀ ਜਿਹੜੀ ਕੀਮੋ ਉਹਨੂੰ ਹਰ ਗਰਮੀ ਆਊਗੀ ਜਦੋਂ ਉਹਨੂੰ ਪਰੇਸ਼ਾਨੀ ਤੇ ਕਰੂਗੀ, ਆਈ ਗਰਮੀ ਪਰੇਸ਼ਾਨੀ ਕਰੂਗੀ।
PGI ਨੇ ਤੁਹਾਨੂੰ ਕੀ ਰਿਜ਼ਲਟ ਦਿੱਤਾ ਜਦੋਂ ਤੁਸੀਂ ਬੱਚੇ ਨੂੰ PGI ਲੈ ਕੇ ਜਾਂਦੇ ਹੋ?
ਜਦੋਂ ਅਸੀਂ ਪੀਜੀ ਇੱਥੋਂ ਉਹਨਾਂ ਤੇ ਲੋਟ ਨਾ ਆਇਆ ਜੀ, ਇਹ ਕਹਿੰਦੇ ਸਾਡੇ ਡਾਕਟਰ ਸਾਹਿਬ ਮਿਲਣ ਆਏ ਇਹਨੂੰ ਟੀਮ ਸਾਡੀ ਵੀ ਤੁਸੀਂ ਲੁੱਟ ਕਰੀ ਜਾਂਦੇ ਹੋ ਇਹਦੀ, ਜਿਹੜਾ 2000 ਦਾ ਟੀਕਾ ਤੁਸੀਂ 9000 ਦਾ ਲਾਉਣੇ ਹੋ, ਪੁੱਛਣ ਆਏ ਇਹਨੂੰ ਗੱਲ ਕਰਨ। ਇਹ ਕਹਿੰਦਾ ਵੀ ਤੁਸੀਂ ਉਹ ਲੁੱਟ ਤਾਂ ਛੱਡੋ, ਤਾਂ ਬਾਅਦ ਪੈਸਿਆਂ ਦੀ ਬਾਤ ਘੱਟ ਤਾਂ ਛੱਡੋ, ਜੇ ਤੁਸੀਂ ਬੱਚੇ ਨੂੰ ਬਚਾਉਣਾ 20-22 ਲੱਖ ਦਾ ਇੰਤਜ਼ਾਮ ਕਰੋ ਹੋਰ।
ਅੱਛਾ।
ਹਾਂ, 20-22 ਲੱਖ ਦਾ ਇੰਤਜ਼ਾਮ ਕਰੋ ਜਿਹਦੀ ਮਦਦ ਕਰਨੀ ਹੈ, ਇਹਦਾ ਬੱਚਾ ਬਚਾਉਣਾ। ਉਹ ਕਹਿੰਦੇ ਵੀ ਐਂ ਕਹਿੰਦਾ, ਮੈਂ ਕਿਹਾ ਜੀ 20-22 ਲੱਖ ਕਿੱਥੋਂ, ਅਸੀਂ ਤਾਂ ਪਹਿਲਾਂ ਹੀ 5-6 ਲੱਖ ਰੁਪਈਆ ਮਸਾਂ ਗਹਿਣੇ ਗੁਣੇ ਘਰ ਕਰਕੇ ਇੰਤਜ਼ਾਮ ਕੀਤਾ ਹੈਗਾ। ਚਲ ਦੁਬਾਰਾ ਇਹਨੂੰ ਕਹੇ ਛੁੱਟੀ ਕਰ ਦਿਓ ਜੀ। ਕਹਿੰਦਾ ਕੱਲ ਨੂੰ ਕਰ ਦਿਆਂਗੇ, ਅੱਜ ਕਰ ਦਿਆਂਗੇ, ਕੱਲ ਨੂੰ। 3 ਦਿਨ ਲੰਘਾ ਦੇਣੇ। 3 ਦਿਨਾਂ ਬਾਅਦ ਅਸੀਂ ਜੋ ਲੜ ਲੜ ਕੇ ਛੁੱਟੀ ਲੈ ਲਈ, ਘਰੇ ਵਗ ਗਏ ਸੀ। ਘਰੇ ਅਸੀਂ ਇੱਕ ਦਿਨ ਰਹੇ ਉਹ ਰਾਤ ਕੋ ਥੱਕੇ ਅੱਕੇ ਸੀ, ਬੱਚਾ ਵੀ ਬਹੁਤ ਹੋਸ਼ ਸੀਗਾ, ਨਮਾਇਆ ਧਮਾਇਆ ਉਹਨੂੰ ਘਰੇ ਜਾ ਕੇ। ਫਿਰ ਇੱਕ ਦਿਨ ਰਹੇ, ਤੀਜੇ ਦਿਨ ਅਸੀਂ PGI ਵਗ ਗਏ। PGI ਨੂੰ ਦੇਖ ਕੇ ਉਹਨਾਂ ਨੇ ਜੀ ਕਹਿੰਦੇ, ਇਹਨਾਂ ਦੀਆਂ ਵੀ ਰਿਪੋਰਟਾਂ ਸਾਰੀਆਂ ਦੇਖੀਆਂ ਉਹਨਾਂ ਨੇ ਇਹਨਾਂ ਵਾਲੀਆਂ ਤੇ ਬੱਚੇ ਨੂੰ ਪੁੱਛਿਆ ਵੀ ਤੈਨੂੰ ਕੀ ਤਕਲੀਫ ਹੋਈ ਪਹਿਲਾਂ, ਦਰਦ ਹੁੰਦਾ ਕਿਤੇ ਜਾਂ ਕੋਈ ਬੁਖਾਰ ਜਾਂ ਕੁਛ ਨਹੀਂ ਹੋਇਆ ਸੀ ਬੱਚੇ ਨੂੰ, ਬੁਖਾਰ ਨਹੀਂ, ਕੁਛ ਨਹੀਂ ਸੀਗਾ, ਕੱਲੇ ਸੈੱਲ ਘਟੇ ਸੀ, ਹੋਰ ਕੋਈ ਤਕਲੀਫ ਨਹੀਂ ਸੀ ਉਹਨੂੰ, ਤੰਦਰੁਸਤ ਜਿਵੇਂ ਆਪਾਂ ਆਂਗੇ ਕੰਮ ਕਰਦਾ ਸੀ।
ਜੀ।
ਉਹ ਕਹਿੰਦਾ ਜੀ ਮੈਨੂੰ ਤਾਂ ਐ ਸੀਗਾ ਬਸ ਸੈੱਲ ਘਟ ਗਏ। ਉਹ ਕਹਿੰਦੇ ਫਿਰ ਲੱਛਣ ਤਾਂ ਯਾਰ ਹੈ ਹੀ ਨਹੀਂ ਕੋਈ ਕੈਂਸਰ ਦੇ ਲੱਛਣ ਹੀ ਨਹੀਂ
ਅੱਛਾ, ਉਹਦੀਆਂ ਕੈਂਸਰ ਦੀਆਂ ਜਿਹੜੀਆਂ ਲੱਛਣ ਹੁੰਦੇ ਉਹ ਹੈ ਹੀ ਨਹੀਂ ਸੀਗੇ?
ਹੈ ਨਹੀਂ ਸੀ ਲੱਛਣ। ਉਹਨਾਂ ਨੇ ਪਹਿਲਾਂ, ਹਾਂ, ਪਹਿਲਾਂ ਉਹਨਾਂ ਨੇ ਲੱਛਣ ਪੁੱਛੇ, ਫਿਰ ਉਹਨਾਂ ਨੇ,
ਹਾਂ, ਉਹ PGI ਵਾਲੇ ਡਾਕਟਰਸ ਨੇ ਕਿਹਾ ਤੁਹਾਨੂੰ? ਠੀਕ ਹੈ। ਉਹਨਾਂ ਨੇ ਟੈਸਟ ਵੀ ਕੀਤੇ, ਦੁਬਾਰਾ ਟੈਸਟ ਕਰਵਾਏ ਉਹਨਾਂ ਨੇ?
ਹਾਂ, ਫਿਰ ਉਹਨਾਂ ਨੇ ਇੱਕ ਵੱਡੀ ਮੈਡਮ ਕੋਲੇ ਗਿਆ ਡਾਕਟਰ, ਫਾਈਲ ਲੈ ਕੇ ਆ ਉੱਠ ਕੇ ਗਿਆ, ਉਹਨੂੰ ਦਿਖਾ ਕੇ ਆਇਆ।
ਹੂੰ ਹੂੰ
ਦਿਖਾ ਕੇ ਆ ਕੇ ਉਹਨੇ ਫਿਰ ਟੈਸਟ ਲਿਖੇ ਉਹ ਪੁੱਛ ਕੇ, ਕਹਿੰਦਾ ਵੀ ਆਹ ਟੈਸਟ ਕਰਾਓ, ਹਫ਼ਤੇ ਨੂੰ ਰਿਪੋਰਟ ਆਊ।
ਹੂੰ ਹੂੰ ਹੂੰ
ਟੈਸਟ ਅਸੀਂ ਦੇ ਆਏ, ਅਸੀਂ ਆ ਗਏ ਘਰੇ।
ਜੀ।
ਘਰੇ ਆ ਗਏ ਅਸੀਂ, ਜੂਹ ਜਾ ਬੱਚੇ ਨੂੰ ਖਾਣਾ ਪੀਣਾ ਦਿੱਤਾ ਤਾਕਤ ਵਾਸਤੇ, ਜਿਵੇਂ ਆਪਾਂ ਘਰੇ ਕਰਦੇ ਹੀ ਆ ਬੱਚੇ ਵਾਸਤੇ, ਤੇ ਵੀ ਹਫ਼ਤੇ ਨੂੰ ਚੱਲ ਫੇਰ ਚੱਲਾਂਗੇ।
ਹੂੰ ਹਾਂਜੀ। ਹੂੰ
ਜਦੋਂ ਅਸੀਂ ਹਫ਼ਤੇ ਨੂੰ ਦੁਬਾਰਾ ਉੱਥੇ ਜਾਣ ਲੱਗੇ ਵੀ ਟੈਸਟ ਕਰਾ ਕੇ ਚੱਲਾਂਗੇ ਆਪਾਂ ਸੈੱਲ, 17,000 ਸੈੱਲ ਜਦੋਂ ਛੁੱਟੀ ਦਿੱਤੀ।
ਹੂੰ ਠੀਕ ਹੈ ਜੀ।
ਤੀਜੇ ਚੌਥੇ ਦਿਨ ਅਸੀਂ ਜਦੋਂ ਟੈਸਟ ਕਰਾਇਆ, 70,000 ਹੋ ਗਏ ਸੈੱਲ। ਕੋਈ ਦਵਾਈ ਨਹੀਂ, ਕੋਈ ਘਰੇ ਘਰੇ
ਮਤਲਬ ਇਹਨਾਂ ਕੋਲੇ 17,000 ਸੀ, ਘਰੇ ਜਾ ਕੇ 70,000 ਹੋ ਗਏ।
ਹੋ ਗਏ। ਇਹ ਸਾਡੇ ਸੈੱਲ ਲਾਉਂਦੇ ਸੀ, ਅਸੀਂ ਤਾਂ ਕੋਈ ਘਰੇ ਲਾਉਣੀ ਵੀ ਨਹੀਂ ਸੈੱਲ, ਕੱਲੀ ਦਵਾਈ।
ਹਾਂ ਹਾਂ ਹਾਂ।
ਹਾਂ, ਉਦੋਂ ਬਾਅਦ 70,000 ਹੋ ਗਈ ਜੀ।
ਹੂੰ
ਅਸੀਂ ਉੱਥੇ ਵਗ ਗਏ, ਉਹਨਾਂ ਕੋਲੇ ਦਿਖਾਇਆ, ਰਿਪੋਰਟਾਂ ਆ ਗਈਆਂ, ਦਿਖਾਈਆਂ। ਉਹ ਦੇਖ ਕੇ ਰਿਪੋਰਟ ਉਹਨਾਂ ਨੇ ਦਵਾਈ ਲਿਖਤੀ ਸਾਨੂੰ, ਕਹਿੰਦੇ ਵੀ ਐਂ ਕਰਕੇ ਆ ਦਵਾਈ 28 ਦਿਨ ਖਾਓ, ਫੇਰ ਆਇਓ।
ਹੂੰ ਹੂੰ ਹੁਣ ਤੁਹਾਡੀ ਕੀ ਗੱਲਬਾਤ ਹੋਈ ਹੈ, ਜਿਹੜੀ ਮੀਟਿੰਗ ਹੋਈ ਆ ਜਾਂ ਮੀਟਿੰਗ ਦੇ ਵਿੱਚ ਡਾਕਟਰ ਕੀ ਕਹਿ ਰਿਹਾ ਹੁਣ?
ਡਾਕਟਰ ਦਾ ਕਹਿੰਦਾ ਮੈਂ ਇਲਾਜ ਕਰਿਆਗਾ ਫ੍ਰੀ ਕਰਿਆ, ਮੇਰੇ ਨਾਲ ਸਹੀ ਹੋਇਆ, ਫ੍ਰੀ ਕਰਿਆ।
ਅੱਛਾ, ਕਹਿੰਦਾ ਮੇਰੇ ਟ੍ਰੀਟਮੈਂਟ ਨਾਲ ਸਹੀ ਹੋਇਆ। ਹੂੰ ਜਿਹੜੇ ਪਿਛਲੇ ਪੈਸੇ ਉਹਨਾਂ ਦੀ ਕੋਈ ਗੱਲ ਮੰਨੀ, ਤੁਹਾਡਾ ਸਮਝੌਤਾ ਕੋਈ ਨੇੜੇ ਲੱਗਦਾ?
ਕਹਿੰਦਾ ਮੈਂ ਤਾਂ ਪੈਸੇ 2-2.5 ਲੱਖ। ਨਾ ਜੀ, ਉਹ ਤਾਂ ਕਹਿੰਦਾ 5 ਲੱਖ ਰੁਪਈਆ ਜਿਹੜਾ ਕਹਿੰਦੇ ਉਹਨੂੰ, ਉਹ ਤਾਂ ਕਹਿੰਦਾ ਛੱਡੋ, ਉਹ ਕਾਰਡ ਤਾਂ ਸਾਡਾ ਹੀ ਸੀ, ਸਾਡੇ ਬੱਚੇ ਦਾ ਸੀ, ਪੈਸੇ ਤਾਂ ਸਾਡੇ ਸੀ, ਉਹ ਸਾਨੂੰ ਆਏ ਨੇ ਗਵਰਨਮੈਂਟ ਤੋਂ।
ਹਾਂ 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 ਹਾਂ।
ਇਹ ਕਹਿੰਦਾ ਉਹ ਤਾਂ ਛੱਡੋ ਜੀ, ਹੋਰ ਤੋਂ ਕਹਿੰਦਾ 2-2.5 ਲੱਖ ਰੁਪਈਆ ਲਿਆ ਸੀ ਸਾਰਾ, 2-2.5 ਮੰਨ।
ਅੱਛਾ, ਉਹ 2-2.5 ਲੱਖ ਹੀ ਕਹਿੰਦੇ, ਉਹ ਕਾਰਡ ਵਾਲੇ ਪੈਸੇ ਕਹਿੰਦਾ ਮੇਰੇ ਹਜਮ ਹੋ ਗਏ।
ਹਾਂ, ਹਜਮ ਹੋ ਗਿਆ, ਮੰਨਦਾ ਨਹੀਂ।
ਹੂੰ
2-2.5 ਲੱਖ ਰੁਪਈਆ ਲਿਆ, ਕਹਿੰਦਾ ਇਹ ਤਾਂ ਫ੍ਰੀ ਇਲਾਜ ਕਰਿਆ ਮੈਂ ਕਰਿਆ ਕਹਿੰਦਾ।
ਹੂੰ ਹੂੰ
ਤੇ PGI ਤੋਂ ਕਹਿੰਦਾ ਲਿਖਾ ਕੇ ਲਿਆਉਣ, ਲਿਖਾ ਕੇ ਲਿਆਉਣ।
ਅੱਛਾ, PGI ਤੋਂ ਲਿਖਾ ਕੇ ਲਿਓ।
ਹਾਂ, ਜਦੋਂ PGI ਨੂੰ ਰਿਪੋਰਟ ਦਿਖਾਈ ਸੀ ਅਸੀਂ, ਉਹ ਕਹਿੰਦਾ ਕਿਹੜੇ ਡਾਕਟਰ ਨੇ ਇਲਾਜ ਕਰਿਆ?
ਹੂੰ
ਮੈਂ ਕਿਹਾ ਯਾਰ ਡਾਕਟਰ ਨੇ ਸਾਰਾ ਕੁਝ ਦਿਖਾਇਆ ਇਹਨੂੰ ਵੀ ਆਹ ਦੇਖੋ।
ਹੂੰ
ਉਹ ਕਹਿੰਦਾ ਇਹ ਤਾਂ ਟ੍ਰੀਟਮੈਂਟ ਹੀ ਨਹੀਂ ਹੈਗਾ, ਜਿਹੜਾ ਟ੍ਰੀਟਮੈਂਟ ਕਰਿਆ ਹੋਇਆ ਇਹ ਤਾਂ ਟ੍ਰੀਟਮੈਂਟ ਹੀ ਨਹੀਂ ਹੈਗਾ ਕੈਂਸਰ ਦਾ ਜਿਹੜਾ ਦੇਈ ਜਾਂਦਾ ਇਹ।
ਜਿਹੜਾ ਦੇਈ ਜਾਂਦਾ। ਹੂੰ
ਜਿਹੜਾ ਪਹਿਲਾਂ ਦਿੱਤਾ ਹੋਇਆ, ਇੱਕ ਮਹੀਨਾ ਦਿੱਤਾ ਸੀ ਇਹਨੇ, ਕਹਿੰਦਾ ਆਹ ਹੈਗਾ ਕੈਂਸਰ ਦਾ ਤਾਂ।
ਹੂੰ
ਕਹਿੰਦਾ ਇੱਕ ਮਹੀਨਾ ਦਿੱਤਾ, ਤੋਂ ਬਾਅਦ ਬੰਦ ਕਰਤਾ।
ਹੂੰ
ਕਹਿੰਦਾ ਆਹ ਦੇਣਾ ਤਾਂ ਆਹ ਸੀ, ਆਹ ਕਿਉਂ ਦੇਈ ਜਾਂਦਾ? ਮੈਂ ਸਾਨੂੰ ਨਹੀਂ ਪਤਾ, ਤੁਸੀਂ ਦੇਖੋ। ਕਹਿੰਦਾ ਕਿਹੜਾ ਡਾਕਟਰ ਸੀ? ਮੈਂ ਫਲਾਣਾ ਜੀ। ਕਹਿੰਦਾ ਨੰਬਰ ਹੈਗਾ? ਮੈਂ ਹਾਂ, ਮੈਂ ਦੇਤਾ ਨੰਬਰ। ਉਹਨੇ ਫੋਨ ਕਰਿਆ, ਫੋਨ ਨਹੀਂ ਚੱਕਿਆ ਇਹਨੇ।
ਅੱਛਾ, ਇਹਨੇ ਚੱਕੇ ਨਹੀਂ ਹੁਣ।
ਨਾ, ਫੋਨ ਨਹੀਂ ਚੱਕਿਆ ਇਹਨੇ।
ਤੇ ਉਦੋਂ ਬਾਅਦ 28 ਦਿਨਾਂ ਬਾਅਦ ਉਹ ਦੇਖ ਕੇ ਕਹਿੰਦੇ ਕੁਛ ਨਹੀਂ ਬੱਚੇ ਨੂੰ, ਜਾਓ ਘਰੇ ਮੌਜ ਕਰੋ। ਕਹਿੰਦੇ ਮੈਂ ਕੋਈ ਦਵਾਈ ਦਵੂਈ, ਕਹਿੰਦੇ ਦਵਾਈ ਕਾਹਦੀ ਹੈ ਯਾਰ ਹਾਂ, ਫਿਰ ਉਹਨੇ ਸੋਚ ਕੇ ਜੇ ਕਹਿੰਦਾ ਯਾਰ ਵੀਕਨੈਸ ਹੈ ਬੱਚੇ ਨੂੰ ਪੁੱਛਿਆ।
ਜਦੋਂ ਬੱਚਾ ਠੀਕ ਹੈ। ਨਹੀਂ, ਇੱਕ ਹੋਰ ਜਿਹੜਾ ਉਹਨਾਂ ਨੇ ਕੋਈ ਦਿੱਕਤਾਂ ਦੱਸੀਆਂ ਵੀ ਆਉਣ ਵਾਲੇ ਸਮੇਂ 'ਚ ਬੱਚੇ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਸਕਦੀਆਂ, ਜਿਹੜੀ ਕੀਮੋ ਲੱਗੀ ਹੈ, ਜਿਹੜਾ ਟ੍ਰੀਟਮੈਂਟ ਇਹਦਾ ਹੋਇਆ, ਉਹਨੂੰ ਆਉਣ ਵਾਲੇ ਸਮੇਂ 'ਚ ਕੋਈ ਸਮੱਸਿਆ ਆ ਸਕਦੀ?
ਨਾ। ਦੱਸਿਆ ਨਹੀਂ ਕੁਛ ਉਹਦਾ, ਕਹਿੰਦੇ ਕੁਛ ਨਹੀਂ ਮੌਜ ਕਰੋ, ਐਂ ਕਹਤਾ ਸਾਨੂੰ।
Punjab cancer care ਤੋਂ ਡਾਕਟਰ ਅਨੁਜ ਬੰਸਲ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਪੂਰਾ ਮਾਮਲਾ ਹੈ ਕੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੀ ਇਹ ਪੂਰਾ ਮਾਮਲਾ ਕੀ ਹੈ ਕਿ ਆਰੋਪ ਤੁਹਾਡੇ ਤੇ ਇਹ ਲਗਾਏ ਜਾ ਰਹੇ ਕਿ ਬੱਚੇ ਨੂੰ ਬਲੱਡ ਕੈਂਸਰ ਹੈ ਹੀ ਨਹੀਂ ਸੀਗਾ ਤੇ ਤੁਹਾਡੇ ਵੱਲੋਂ ਜਿਹੜਾ ਟ੍ਰੀਟਮੈਂਟ ਦਿੱਤਾ ਗਿਆ ਉਹਨਾਂ ਨੂੰ, ਜਿਹੜਾ ਕੈਂਸਰ ਦਾ ਟ੍ਰੀਟਮੈਂਟ ਬਲੱਡ ਕੈਂਸਰ ਦਾ ਦਿੱਤਾ ਗਿਆ, ਕੀ ਹੈ ਮਸਲਾ, ਕੀ ਹੈ ਪੂਰਾ?
ਇਹ ਨਾ ਸਰ ਬੱਚਾ ਸਾਡੇ ਕੋਲ ਲੈ ਕੇ ਆਏ ਸੀ ਇਹਨਾਂ ਦੇ ਫਾਦਰ ਜੂਨ ਦੇ ਅੰਤਿਮ ਦਿਨਾਂ ਦੇ ਵਿੱਚ, ਤੇ ਸਾਡੇ ਕੋਲੇ ਬਾਹਰ ਦੀਆਂ ਰਿਪੋਰਟਾਂ ਲੈ ਕੇ ਆਏ ਸੀ, ਬਲੱਡ ਰਿਪੋਰਟ ਲੈ ਕੇ ਆਏ ਸੀ ਤੇ ਇੱਕ PBF report ਲੈ ਕੇ ਆਏ ਸੀ, ਜਿਹ 'ਚ ਕੈਂਸਰ ਦਾ ਸ਼ੱਕ ਪਾਇਆ ਹੋਇਆ ਸੀਗਾ।
ਜੀ ਜੀ
ਤੇ ਅਸੀਂ ਇੱਥੇ ਟੈਸਟ ਕੀਤੇ ਉਹਨਾਂ ਦੇ, ਕੁਝ ਟੈਸਟ ਇੱਥੇ ਹੋਏ, ਕੁਝ ਟੈਸਟ ਦਿੱਲੀਓਂ ਕਰਾਏ। ਦਿੱਲੀਓਂ ਜਿਵੇਂ ਓਂਕੁਐਸਟ ਲੈਬ ਵੱਡੀ ਲੈਬ ਹੈਗੀ ਹੈ, ਉੱਥੋਂ ਕਰਾਏ। ਇੱਕ ਯੂਨੀਪੈਥ ਲੈਬ ਹੈਗੀ ਹੈ, ਯੂਨੀ DRG lab ਹੈ, ਉੱਥੋਂ ਟੈਸਟ ਕਰਾਏ, ਜਿਹੜੀ ਕਿ ਪੂਰੇ ਆਪਣੇ ਨਾਰਥ ਦੇ ਬਲੱਡ ਟੈਸਟ ਤੇ ਆ ਸਾਰੇ ਟੈਸਟ ਕਰਦੀਆਂ ਲੈਬਸ ਹੈ, ਹਨਾ। ਉਹਨਾਂ 'ਚ ਡਿਕਲੇਅਰ ਹੋਇਆ ਹੋਇਆ ਕੈਂਸਰ। ਪ੍ਰੋਪਰ ਰਿਪੋਰਟਾਂ ਸਾਡੇ ਕੋਲ ਸਾਰੀਆਂ ਅਵੇਲੇਬਲ ਹੈਗੀਆਂ। ਉਹ ਰਿਪੋਰਟਾਂ ਦੇ ਆਧਾਰ ਤੇ ਇਹਦਾ ਕੈਂਸਰ ਸਾਰਾ ਰਿਕਾਰਡ ਅਵੇਲੇਬਲ ਹੈ ਜੀ, ਇੱਕ ਇੱਕ ਰਿਪੋਰਟ ਅਵੇਲੇਬਲ ਹੈ, ਇੱਕ ਇੱਕ ਬਲੱਡ ਦੀ ਰਿਪੋਰਟ, ਬੋਨ ਮੈਰੋ ਦੀ ਰਿਪੋਰਟ, ਸਾਰੀਆਂ ਰਿਪੋਰਟਾਂ ਸਾਡੇ ਕੋਲ ਅਵੇਲੇਬਲ ਹੈ।
ਰਿਕਾਰਡ ਤੁਸੀਂ ਰੱਖਿਆ ਹੋਇਆ, ਤੁਹਾਡੇ ਕੋਲ ਰਿਕਾਰਡ ਅਵੇਲੇਬਲ?
ਇਹ ਬੱਚਾ ਸਾਨੂੰ ਸਵਾ ਮਹੀਨਾ ਲੱਗ ਗਿਆ ਠੀਕ ਕਰਦੇ, ਸਵਾ ਮਹੀਨਾ ਸਾਡੇ ਕੋਲ ਦਾਖਲ ਰਿਹਾ। ਇਹਨੂੰ ਬੁਖਾਰ ਆਇਆ, ਪਲੇਟਲੇਟ ਘਟੇ, ਬਹੁਤ ਤਕਲੀਫਾਂ ਹੋਈਆਂ। ਉਹ ਤਕਲੀਫਾਂ ਅਸੀਂ ਸਹੀਆਂ ਤੇ ਇਹਨੂੰ ਸਹੀ ਕਰਕੇ ਭੇਜਿਆ। ਜਦੋਂ ਸਹੀ ਕੀਤਾ, ਉਦੋਂ ਦੀਆਂ ਵੀ ਸਾਡੇ ਕੋਲ ਰਿਪੋਰਟਾਂ ਹੈਗੀਆਂ ਵੀ ਬੋਨ ਮੈਰੋ ਦੁਬਾਰਾ ਕੀਤੀ, ਉਹਦੇ ਵਿੱਚ ਕੈਂਸਰ ਖਤਮ ਹੋ ਚੁੱਕਾ ਸੀਗਾ। ਦੂਜਾ ਬਲੱਡ ਟੈਸਟ ਇੱਕ ਹੋਰ ਹੁੰਦਾ, ਉਹ ਕਰਾਇਆ, ਉਹਦੀ ਵੀ ਰਿਪੋਰਟ ਵਧੀਆ ਆਈ ਸੀ। ਅਸੀਂ ਇਹਨਾਂ ਨੂੰ ਦੱਸਿਆ ਵੀ ਤੁਹਾਡਾ ਬਲੱਡ ਕੈਂਸਰ ਹੁਣ ਠੀਕ ਹੈ, ਬਟ ਇਹਦਾ ਇਲਾਜ ਮੁੱਕਿਆ ਨਹੀਂ ਹੈਗਾ, ਇਹਦਾ ਇਲਾਜ ਲੰਬਾ ਚੱਲਣਾ ਹੈਗਾ, ਕੰਟੀਨਿਊ ਹੋਏਗਾ। ਉਹ ਅੱਗੇ ਇਲਾਜ ਵੀ ਇਹਦਾ ਚੱਲਦਾ ਰਿਹਾ।
ਡਾਕਟਰ ਸਾਹਿਬ, ਹੁਣ ਇੱਥੇ ਸਵਾਲ ਇਹ ਖੜਾ ਹੋ ਜਾਂਦਾ ਹੈ, ਜਿਵੇਂ ਇਹਨਾਂ ਵੱਲੋਂ ਕਿਹਾ ਗਿਆ, ਕਿਉਂਕਿ ਮੈਂ ਉਹਦੇ ਫਾਦਰ ਸਾਹਿਬ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਵੱਲੋਂ ਕਿਹਾ ਕਿ PGI ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਕਿ ਜੋ PGI ਦੇ ਵਿੱਚ reports ਹੋਈਆਂ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹਨੂੰ ਕੈਂਸਰ ਹੈ ਹੀ ਨਹੀਂ ਸੀ, ਡਿਟੈਕਸ਼ਨ ਹੀ ਹੈ ਨਹੀਂ ਸੀ। ਫਿਰ ਆਪਾਂ ਕਿਹੜੀਆਂ ਰਿਪੋਰਟਸ ਨੂੰ ਸਹੀ ਮੰਨੀਏ? ਤੁਹਾਡੇ ਵਾਲੀਆਂ ਰਿਪੋਰਟ ਸਹੀ ਸੀ ਕਿ ਉਹ ਰਿਪੋਰਟ ਸਹੀ ਹੈ?
PGI 'ਚ ਇਹ ਸਾਡੇ ਤੋਂ ਬਾਅਦ ਚੋਂ ਗਏ ਆ ਜੀ, ਜਦੋਂ ਅਸੀਂ ਠੀਕ ਕਰਤਾ ਸੀ। ਤਾਂ ਜਦੋਂ ਪੇਸ਼ੈਂਟ ਠੀਕ ਹੈਗਾ, ਉਦੋਂ ਤਾਂ ਰਿਪੋਰਟਾਂ ਨਾਰਮਲ ਆਉਣਗੀਆਂ। ਤਾਂ ਉਦੋਂ ਦੀਆਂ ਰਿਪੋਰਟਾਂ ਦੇ ਆਧਾਰ ਤੇ PGI 'ਚ ਇਹਨਾਂ ਨੂੰ ਕਿਹਾ ਹੋਏਗਾ ਵੀ ਤੁਹਾਡੀਆਂ ਰਿਪੋਰਟਾਂ ਠੀਕ ਹੈ, ਤੁਹਾਨੂੰ ਇਸ ਟਾਈਮ ਕੈਂਸਰ ਨਹੀਂ ਹੈਗਾ। ਪੁਰਾਣੀਆਂ ਰਿਪੋਰਟਾਂ ਪੁਰਾਣੇ ਬਾਰੇ ਕਿਵੇਂ
ਪ੍ਰੀਵੀਅਸ ਟ੍ਰੀਟਮੈਂਟ ਦਾ ਵੀ ਉਹਨਾਂ ਨੇ ਕਿਹਾ ਵੀ ਜੋ ਟ੍ਰੀਟਮੈਂਟ ਪ੍ਰੀਵੀਅਸਲੀ ਕੀਤਾ ਗਿਆ ਕਿ ਜਿਹੜਾ ਫਸਟ ਮੰਥ ਦੇ ਵਿੱਚ ਜਦੋਂ ਤੁਹਾਡੇ ਕੋਲ ਪੇਸ਼ੈਂਟ ਆਉਂਦਾ, ਉਦੋਂ ਟ੍ਰੀਟਮੈਂਟ ਜਿਹੜਾ ਕੈਂਸਰ ਦਾ ਹੋਇਆ, ਜਿਹੜਾ ਉਸ ਤੋਂ ਬਾਅਦ ਜਿਹੜਾ ਟਾਈਮ ਸੀਗਾ ਉਹ ਕੈਂਸਰ ਦਾ ਟ੍ਰੀਟਮੈਂਟ ਹੀ ਹੈ ਨਹੀਂਗਾ। ਇਸ ਤਰ੍ਹਾਂ ਦੇ ਜਿਹੜੇ ਆਰੋਪ ਆ ਉਹਦੇ ਫਾਦਰ ਸਾਹਿਬ ਵੱਲੋਂ ਲਗਾਏ ਗਏ।
ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਜੀ। ਜੋ ਇਲਾਜ ਹੋਇਆ ਤਾਂ ਕੈਂਸਰ ਦੇ ਹਿਸਾਬ ਨਾਲ ਹੀ ਹੋਇਆ। ਜਿਹੜੀਆਂ ਰਿਪੋਰਟਾਂ ਕੈਂਸਰ ਦੀਆਂ ਆਈਆਂ ਸੀ, ਉਸੇ
ਤੁਸੀਂ ਦੋ ਤਰ੍ਹਾਂ ਦਾ ਕੈਂਸਰ ਕਿਹਾ ਇਹਨਾਂ ਨੂੰ ਕਿ ਦੋ ਤਰ੍ਹਾਂ ਦਾ ਕੈਂਸਰ ਹੈ।
ਇਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਇਹਨਾਂ ਦਾ ਹਾਈ ਰਿਸਕ ਦਾ ਕੈਂਸਰ ਹੈ, ਕਿਉਂਕਿ ਜਿਹੜੇ ਇਹਨਾਂ ਦਾ ਸੈੱਲ ਸੀ ਬਹੁਤ ਜ਼ਿਆਦਾ ਸੀ ਤੇ ਇਹਨਾਂ ਦੀ ਬਿਮਾਰੀ ਤੋੜਨ ਤੇ ਸਾਨੂੰ
ਕਿਹੜਾ ਕੈਂਸਰ ਕਿਹੜਾ ਸੀਗਾ? ਤੁਸੀਂ ਪਾਰਟਿਕੂਲਰਲੀ ਮੈਡੀਕਲੀ ਜਿਹੜਾ ਉਹਦਾ ਨਾਮ ਹੈ।
ਹਾਂਜੀ ਜੀ, APML AML M3 type ਦਾ ਕੈਂਸਰ ਸੀ। ਇਹ ਹਾਈ ਰਿਸਕ ਇਹਨਾਂ ਦੀ ਬਿਮਾਰੀ ਸੀਗੀ।
ਤਾਂ ਉਹ ਕੈਂਸਰ
ਬਲੱਡ ਕੈਂਸਰ ਦੀ ਟਾਈਪ ਹੈ?
ਬਲੱਡ ਕੈਂਸਰ ਦੀ ਟਾਈਪ ਹੈ, ਹਾਂਜੀ।
ਦੋ ਤਰ੍ਹਾਂ ਦਾ ਕੈਂਸਰ ਉਹਨਾਂ ਨੇ ਕਿਹਾ ਕਿ ਜੋ ਬਾਹਰ ਬੁਲਾਰੇ ਬੋਲ ਰਹੇ ਨੇ ਜਾਂ ਹੋਰ ਕਿਹਾ ਜਾ ਰਿਹਾ ਕਿ ਡਾਕਟਰ ਸਾਹਿਬ ਨੇ ਕਿਹਾ ਸੀ ਕਿ ਦੋ ਤਰ੍ਹਾਂ ਦੇ ਕੈਂਸਰ ਆ ਤੁਹਾਨੂੰ, ਕੀ ਇਦਾਂ ਦੀ ਪੋਸੀਬਿਲਿਟੀ ਹੁੰਦੀ ਹੈ?
ਨਹੀਂ, ਬਿਲਕੁਲ ਨਹੀਂ, ਦੋ ਤਰ੍ਹਾਂ ਦਾ ਕੈਂਸਰ ਨਹੀਂ ਸੀ। ਇਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਪਹਿਲੀ ਦਵਾਈ ਲਾਈ ਸੀ, ਉਹਦੇ ਨਾਲ ਰਿਸਪੌਂਸ ਘੱਟ ਆਇਆ ਹੈ, ਤਾਂ ਆਪਾਂ ਨੂੰ ਦੂਜੀ ਦਵਾਈ ਲਾਣੀ ਪੈ ਰਹੀ ਹੈ।
ਕੀਮੋ ਲੱਗੀ ਹੈ? ਕੀਮੋ ਲੱਗੀ?
ਕੀਮੋਥੈਰੇਪੀ ਲੱਗੀ, ਹਾਂਜੀ, ਕੀਮੋਥੈਰੇਪੀ ਲੱਗੀ, ਕੀਮੋਥੈਰੇਪੀ, ਹਾਂਜੀ।
ਤੇ ਇਹ ਵੀ ਕਿਹਾ ਜਾ ਰਿਹਾ ਕਿ ਕੀਮੋਥੈਰੇਪੀ ਦੇ ਜਿਹੜੇ ਸਾਈਡ ਇਫੈਕਟਸ ਨੇ, ਕਿ ਜੇਕਰ ਕਿਸੇ ਬੰਦੇ ਨੂੰ, ਜੇ ਆਪਾਂ ਜਨਰਲ ਕੁਐਸਚਨ ਕਰੀਏ, ਮੈਂ ਇਸ ਕੇਸ ਦੀ ਗੱਲ ਨਹੀਂ ਕਰ ਰਿਹਾ, ਅਗਰ ਕਿਸੇ ਨੂੰ ਕੈਂਸਰ ਨਹੀਂ ਹੈ, ਅਗਰ ਉਹਨੂੰ ਕੀਮੋ ਦੇ ਦਿੱਤੀ ਜਾਂਦੀ ਹੈ, ਇੱਕ ਨਾਰਮਲ ਪੇਸ਼ੈਂਟ ਨੂੰ ਕੀਮੋ ਦੇ ਦਿੱਤੀ ਜਾਂਦੀ ਹੈ, ਤਾਂ ਉਹਦੇ ਤੇ ਕਿੱਦਾਂ ਤਰ੍ਹਾਂ ਦੇ ਜਿਹੜੇ ਰਿਐਕਸ਼ਨ ਇਨ ਫਿਊਚਰ ਆ ਸਕਦੇ ਆ?
ਉਹ ਤਾਂ ਸੇਮ ਹੀ ਆਣਗੇ ਜੀ, ਜਿਵੇਂ ਕੈਂਸਰ ਦੇ ਮਰੀਜ਼ ਨੂੰ ਆਪਾਂ ਕੀਮੋ ਦਈਏ ਜਾਂ ਕੈਂਸਰ ਦੇ ਨਾਨ ਕੈਂਸਰ ਮਰੀਜ਼ ਨੂੰ ਦਈਏ, ਤਾਂ ਸਾਈਡ ਇਫੈਕਟ ਤਾਂ ਸੇਮ ਹੀ ਆਣਗੇ ਦੋਨਾਂ ਪੇਸ਼ੈਂਟ ਤੇ ਨਾ।
ਨਹੀਂ, ਆਪਾਂ ਇੱਕ ਤਾਂ ਹੈ ਨਾ ਜਿਹੜੇ ਦਾ ਕੈਂਸਰ ਹੈ, ਕੈਂਸਰ ਦੇ ਮਰੀਜ਼ ਦੇ ਵਿੱਚ ਤਾਂ ਪਾਰਟਿਕੂਲਰ ਉਸ ਕੈਂਸਰ ਨੂੰ ਦਬਾਉਣ ਵਾਸਤੇ ਉਹ ਕੰਮ ਕਰੂਗੀ। ਇੱਕ ਨਾਰਮਲ ਪੇਸ਼ੈਂਟ ਨੂੰ ਤਾਂ ਉਹਦਾ ਰਿਐਕਸ਼ਨ ਹੋਰ ਤਰੀਕੇ ਨਾਲ ਹੋ ਸਕਦਾ।
ਉਹ ਸਾਨੂੰ ਪਤਾ ਨਹੀਂ, ਕਿਉਂਕਿ ਨਾਰਮਲ ਮਰੀਜ਼ ਨੂੰ ਕੈਂਸਰ ਦੀ ਦਵਾਈ ਦਿੱਤੀ ਨਹੀਂ ਜਾਂਦੀ। ਸਾਡੇ ਕੋਲ ਜਿਹੜੇ ਮਰੀਜ਼ ਆਉਂਦੇ, ਉਹ ਕੈਂਸਰ ਦੇ ਹੀ ਹੁੰਦੇ ਆ ਤੇ ਅਸੀਂ ਕੈਂਸਰ ਦੇ ਮਰੀਜ਼ ਨੂੰ ਹੀ ਦਵਾਈ ਦਿੰਦੇ ਹਾਂ। ਤਾਂ ਇਹਨਾਂ ਦੇ ਕੇਸ ਦੇ ਵਿੱਚ ਵੀ ਸਾਡੇ ਕੋਲ ਸਾਰੀਆਂ ਰਿਪੋਰਟਾਂ ਅਵੇਲੇਬਲ ਹੈ, ਜਿਹ 'ਚ ਕੈਂਸਰ ਡਿਕਲੇਅਰ ਹੋਇਆ ਹੋਇਆ। ਉਹ ਕਿਤੇ ਵੀ ਜਾ ਕੇ ਚੈੱਕ ਕਰਾ ਸਕਦੇ, ਸਾਨੂੰ ਕੋਈ ਉਹਦੇ ਵਿੱਚ ਉਹ ਨਹੀਂ ਹੈਗਾ। ਅਸੀਂ ਇਹਨਾਂ ਨੂੰ ਕਿਹਾ ਹੈਗਾ, ਤੁਸੀਂ ਇੱਥੇ ਬੈਠਣ ਦੀ ਬਜਾਏ ਤੁਸੀਂ ਸਰਕਾਰ ਦੀ ਹੈਲਪ ਲਓ, ਉੱਥੇ ਜਾ ਕੇ ਬੋਰਡ ਬਣਵਾ ਕੇ ਤੁਸੀਂ ਇਨਕੁਆਇਰੀ ਕਰੋ, ਕਿਉਂਕਿ ਤੁਹਾਨੂੰ ਸਾਈਨ
ਤੁਸੀਂ ਰੈਡੀ ਹੋ ਕਿਸੇ ਵੀ ਤਰ੍ਹਾਂ ਦੀ ਅਗਰ ਇਨਕੁਆਇਰੀ ਹੁੰਦੀ ਹੈ, ਅਗਰ ਬੋਰਡ ਬਣਦਾ ਤਾਂ ਉਹਦੀ ਉਸ ਇਨਕੁਆਇਰੀ ਵਾਸਤੇ ਤੁਸੀਂ ਤਿਆਰ?
Yes, ਅਸੀਂ ਤਾਂ ਤਿਆਰ ਬੈਠੇ ਹਾਂ। ਅਸੀਂ ਕਹਿੰਦੇ ਵੀ ਇੱਥੇ ਬੈਠਣ ਦੀ ਬਜਾਏ ਤੁਸੀਂ ਇਨਕੁਆਇਰੀ ਕਰਾਓ ਤੇ ਉਸ 'ਚ ਜਾ ਕੇ ਦੇਖੋ ਵੀ ਕੀ ਹੈਗਾ, ਕਿਉਂਕਿ ਇਹਨਾਂ ਨੂੰ ਨਹੀਂ ਸਮਝ ਹੈਗੀ ਚੀਜ਼ਾਂ ਦੀ। ਉਹ ਤਾਂ ਜਿਹੜੇ ਡਾਕਟਰਸ ਹੈ, ਉਹਨਾਂ ਨੂੰ ਸਮਝ ਹੈ। ਤੁਸੀਂ ਡਾਕਟਰਸ ਦੀ ਹੈਲਪ ਲੈ ਕੇ ਕੰਮ ਕਰੋ ਨਾ, ਤਾਂ ਉਹ ਕਰਨਾ ਚਾਹੀਦਾ ਇਹਨਾਂ ਨੂੰ।
ਜੀ, ਬਾਕੀ ਜਿਹੜਾ ਜਿਸ ਤਰ੍ਹਾਂ ਦਾ ਟ੍ਰੀਟਮੈਂਟ ਹੋਇਆ, ਤਾਂ ਉਹ ਅੰਸ਼ੁਮਾਨ ਤੋਂ ਇਹਨਾਂ ਦਾ ਟ੍ਰੀਟਮੈਂਟ ਹੋਇਆ, ਤਾਂ ਉਹਦੇ ਵਿੱਚ ਵੀ ਜਿਹੜਾ ਕਿਹਾ ਜਾ ਰਿਹਾ ਕਿ 3 ਕੁ ਮਹੀਨਿਆਂ 'ਚ 9 ਲੱਖ ਰੁਪਏ ਦੀ ਜਿਹੜੀ ਅਮਾਉਂਟ ਆ, ਉਹ ਕਹਿ ਲਓ ਵੀ ਟ੍ਰੀਟਮੈਂਟ ਤੇ ਜਿਹੜੀ ਲੱਗ ਚੁੱਕੀ ਹੈ।
ਦੇਖੋ ਜੀ, ਜਿਹੜਾ ਆਯੁਸ਼ਮਾਨ ਦੇ ਵਿੱਚ ਇਹਦਾ ਇਲਾਜ ਪੋਸੀਬਲ ਸੀਗਾ, ਕਿਉਂਕਿ ਇਹਨਾਂ ਨੂੰ ਸ਼ੁਰੂ 'ਚ ਵੀ ਦੋ ਦਿੱਕਤ ਆਈ, ਦੁਬਾਰਾ ਵੀ ਤੀਜੇ ਮਹੀਨੇ ਵੀ ਇਹਨਾਂ ਨੂੰ ਦਿੱਕਤ ਆਈ, ਤਾਂ ਦਿੱਕਤਾਂ ਬਹੁਤ ਆਈਆਂ ਬੱਚੇ ਨੂੰ। ਤਾਂ ਜਿੰਨਾ ਇਲਾਜ ਪੋਸੀਬਲ ਆਯੁਸ਼ਮਾਨ ਸੀ, ਅਸੀਂ ਸਾਰਾ ਕੀਤਾ ਇਹਦਾ। ਉਸ ਤੋਂ ਬਾਅਦ ਦਾ ਜਿਹੜਾ ਇਲਾਜ ਸੀਗਾ, ਆਯੁਸ਼ਮਾਨ ਕਾਰਡ ਖਤਮ ਹੋਣ ਤੋਂ ਬਾਅਦ ਅਸੀਂ ਬਹੁਤ ਘੱਟ ਰੇਟਾਂ 'ਚ ਕੀਤਾ, ਵੀ ਇਹਨਾਂ ਨੂੰ ਦੇਖਦੇ ਹੋਏ ਵੀ ਗਰੀਬ ਪੇਸ਼ੈਂਟ ਹੈ, ਜਿੰਨਾ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਇਹਦਾ ਇਲਾਜ ਹੋ ਸਕਦਾ, ਓਨੇ 'ਚ ਅਸੀਂ ਕੀਤਾ। ਤਾਂ ਆਪਦੇ ਵੱਲੋਂ ਇਹਨਾਂ ਦੀ ਪੂਰੀ ਹੈਲਪ ਕੀਤੀ ਅਸੀਂ।
ਇਹਨਾਂ ਨਾਲ ਕੋਈ ਹੁਣ ਤੁਹਾਡੀ ਕੋਈ ਡੀਲ ਹੋਈ ਹੈ ਜਾਂ ਕੋਈ ਕਹਿ ਲਓ ਵੀ ਗੱਲਬਾਤ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਹੋਈ ਹੈ?
ਕਾਹਦੀ?
ਕੋਈ ਜਿਹੜੀ ਮੀਟਿੰਗ ਤੁਹਾਡੀ ਕੋਈ ਉਹਨਾਂ ਨੇ ਕਿਹਾ ਵੀ ਬਾਹਰ
ਇਹਨਾਂ ਨੂੰ ਬੁਲਾਇਆ ਹੈਗਾ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਜਿਹੜੀ ਵੀ ਸ਼ਿਕਵਾ ਹੈਗੀ ਹੈ, ਜਿਹੜੀ ਵੀ ਇਹਨਾਂ ਨੂੰ ਦਿੱਕਤ ਲੱਗਦੀ ਹੈ ਵੀ ਇਲਾਜ ਦੌਰਾਨ, ਅਸੀਂ ਪੂਰਾ ਕਲੀਅਰ ਕਰਨ ਨੂੰ ਤਿਆਰ ਹਾਂ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਜੇ ਤੁਹਾਨੂੰ ਕਿਸੇ ਨੇ ਕਿਹਾ ਵੀ ਇਲਾਜ 'ਚ ਕੋਈ ਕਮੀ ਹੈ, ਤੁਸੀਂ ਸਾਡੇ ਨਾਲ ਚੱਲੋ। ਅਸੀਂ ਚੱਲ ਕੇ ਉੱਥੇ ਡਾਕਟਰ ਨਾਲ ਬਹਿ ਕੇ ਗੱਲ ਕਰਨ ਨੂੰ ਤਿਆਰ ਹਾਂ, ਵੀ ਸਾਹਮਣੋ ਸਾਹਮਣੀ ਹੋ ਕੇ ਵੀ ਦੱਸੋ ਕਿੱਥੇ ਤੁਹਾਨੂੰ ਦਿੱਕਤ ਲੱਗਦੀ ਹੈ ਨਾ। ਤਾਂ ਕੋਈ ਇਹੋ ਜਿਹੀ ਦਿੱਕਤ ਨਹੀਂ, ਬਹੁਤ ਵਧੀਆ ਇਲਾਜ ਹੋਇਆ। ਬੱਚਾ ਤੁਸੀਂ ਦੇਖੋ, ਬਲੱਡ ਕੈਂਸਰ ਦਾ ਮਰੀਜ਼ ਜਿਹੜਾ ਸਹੀ ਬੈਠਾ ਹੈਗਾ, ਵੀ ਸਾਨੂੰ ਸ਼ਾਬਾਸ਼ੀ ਮਿਲਣੀ ਚਾਹੀਦੀ ਹੈ। ਅਸੀਂ ਰਾਤਾਂ ਗਾਲੀਆਂ ਇਲਾਜ ਕਰਨ ਦੇ ਵਿੱਚ, ਤੇ ਸਾਡੇ ਤੇ ਇਹੋ ਜਿਹੇ ਉਹ ਲੱਗ ਰਿਹਾ ਆਰੋਪ।
ਇਹ ਕੋਈ ਪਹਿਲਾ ਆਰੋਪ ਨਹੀਂ। ਕਈ ਵਾਰੀ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਰਮਲੀ ਹਸਪੀਟਲ 'ਚ ਹੁੰਦੀਆਂ ਕਿ ਪੇਸ਼ੈਂਟਸ ਨੂੰ ਲੈ ਕੇ ਕਈ ਵਾਰੀ ਜਿਹੜੇ ਉਹਦੇ ਕੇਅਰ ਟੇਕਰ ਨੇ ਜਾਂ ਉਹਦੀਆਂ ਫੈਮਲੀਜ਼ ਨੇ, ਇਸ ਤਰ੍ਹਾਂ ਦੇ ਕਈ ਵਾਰੀ ਪ੍ਰੋਟੈਸਟ ਵੀ ਕਰਦੀਆਂ ਨੇ। ਇਸ ਤਰ੍ਹਾਂ ਦੀਆਂ ਚੀਜ਼ਾਂ ਨਾਰਮਲੀ ਪੰਜਾਬ ਦੇ ਵਿੱਚ ਬਹੁਤ ਥਾਈਂ ਦੇਖਣ ਨੂੰ ਮਿਲੀਆਂ। ਅਜਿਹਾ ਵਰਤਾਰਾ ਕਿਉਂ ਹੈ ਕਿ ਪੇਸ਼ੈਂਟ ਤੇ ਇੱਕ ਡਾਕਟਰ ਦਾ ਜਿਹੜਾ ਇੱਕ ਰਿਸ਼ਤਾ ਹੈ, ਉਹ ਪੇਸ਼ੈਂਟ ਇੱਕ ਫੇਥ ਹੁੰਦਾ ਕਿ ਰੱਬ ਵਰਗਾ ਵਿਸ਼ਵਾਸ ਡਾਕਟਰ ਤੇ ਕਰਕੇ ਆਉਂਦਾ, ਇਹ ਚੀਜ਼ਾਂ ਕਿਉਂ ਬਣ ਰਹੀਆਂ?
ਇਹ ਖਤਮ ਹੋ ਰਿਹਾ ਨਾ, ਇਹੀ ਤਾਂ ਦਿੱਕਤ ਆ ਰਹੀ ਹੈ। ਹੁਣ ਸਾਨੂੰ ਪੇਸ਼ੈਂਟ ਦੇ ਇਲਾਜ ਕਰਨ 'ਚ ਡਰ ਲੱਗਣ ਲੱਗ ਗਿਆ ਜਿਹੜੇ ਪੇਸ਼ੈਂਟ ਥੋੜੇ ਜਿਹੇ ਸਿੱਕ ਹੁੰਦੇ ਆ, ਜ਼ਿਆਦਾ ਬਿਮਾਰੀ ਵਾਲੇ ਹੁੰਦੇ ਆ, ਉਹ ਸਾਨੂੰ ਡਰ ਲੱਗਦਾ ਵੀ ਯਾਰ ਕੱਲ ਨੂੰ ਸਾਡੇ ਪੱਲੇ ਹੀ ਨਾ ਪੈ ਜਾਣ, ਜਿਵੇਂ ਹੁਣ ਪੈ ਰਹੇ ਆ, ਹਨਾ। ਹਾਲਾਂਕਿ ਇਹ ਪੇਸ਼ੈਂਟ ਤਾਂ ਅਸੀਂ ਮੰਨਦੇ ਹਾਂ ਵੀ ਚਲੋ ਅਸੀਂ ਸਹੀ ਕੀਤਾ, ਬਲੱਡ ਕੈਂਸਰ ਦਾ ਮਰੀਜ਼ ਸਹੀ ਕੀਤਾ। ਜੇ ਸਹੀ ਮਰੀਜ਼ 'ਚ ਸਾਨੂੰ ਦਿੱਕਤਾਂ ਆ ਰਹੀਆਂ ਤਾਂ ਪੇਸ਼ੈਂਟ ਬਲੱਡ ਕੈਂਸਰ ਦੇ ਤਾਂ ਖਰਾਬ ਵੀ ਹੁੰਦੇ ਆ, ਫਿਰ ਉਸ ਤਾਂ ਸਾਨੂੰ ਦਿੱਕਤਾਂ ਵੱਧ ਆਉਣਗੀਆਂ, ਤਾਂ ਸਾਡੇ ਲਈ ਤਾਂ ਮੁਸੀਬਤ ਵੱਧਦੀ ਜਾ ਰਹੀ ਹੈ ਦਿਨੋਂ ਦਿਨ ਵੀ ਅਸੀਂ ਕੰਮ ਕਿਵੇਂ ਕਰੀਏ, ਸਾਡੇ ਲਈ ਕੰਮ ਕਰਨਾ ਔਖਾ ਹੋ ਰਿਹਾ।
ਸੋ ਇਹ ਡਾਕਟਰ ਅਨੁਜ ਬਾਂਸਲ ਸਨ, ਇਹਨਾਂ ਵੱਲੋਂ ਸਾਫ਼ ਤੌਰ ਤੇ ਇਹ ਕਿਹਾ ਕਿ ਜੋ ਟ੍ਰੀਟਮੈਂਟ ਇਹਨਾਂ ਵੱਲੋਂ ਕੀਤਾ ਗਿਆ ਉਹ ਸਹੀ ਕੀਤਾ ਗਿਆ, ਪਰ ਡਿਪੈਂਡ ਇਹ ਕਰੇਗਾ ਕਿ ਆਖਰ ਸਥਿਤੀ ਬਣਦੀ ਕੀ ਹੈ। ਕੋਈ ਪੈਨਲ ਬਣੇਗਾ, ਬੋਰਡ ਬਣੇਗਾ, ਤਾਂ ਹੀ ਇਹ ਸਥਿਤੀ ਸਾਫ਼ ਹੋ ਸਕਦੀ ਹੈ, ਕਿਉਂਕਿ ਸਿਚੁਏਸ਼ਨ ਹੈ ਜਿਹੜੀ ਉਹ ਮੈਡੀਕਲ ਨਾਲ ਸੰਬੰਧਿਤ ਹੈ, ਜਿਹਦੇ ਬਾਰੇ ਅਸੀਂ ਵੀ ਕੁਝ ਨਹੀਂ ਕਹਿ ਸਕਦੇ ਤੇ ਮੈਨੂੰ ਲੱਗਦਾ ਕਿ ਦਰਸ਼ਕ ਜਿਹੜੇ ਕੋਈ ਜਾਣਦੇ ਆ ਉਹ ਤਾਂ ਇਹਦੇ ਬਾਰੇ ਬੋਲ ਸਕਦਾ, ਤੋਂ ਕਿਸੇ ਵੱਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਕਰਨੀ ਇੱਥੇ ਬਣਦੀ ਨਹੀਂ ਹੈ।